ਇੱਕ ਮਸੰਦ ਸੀ ਪੁਰਾਣਾ, ਸ਼ਾਇਦ ਉਹਦਾ ਨਾਮ ਪੂਰਨ ਮਸੰਦ ਆਉਂਦਾ ਨਾਮ। ਕਦੇ ਕਹਿੰਦਾ ਹੁੰਦਾ ਸੀ, ਸੱਚੇ ਪਾਤਸ਼ਾਹ ਮੇਰੇ ਘਰ ਆਓ, ਮੇਰੇ ਘਰ ਚਰਨ ਪਾਓ। ਤੇ ਸੱਚੇ ਪਾਤਸ਼ਾਹ ਕਹਿੰਦੇ, ਲੰਘ ਚੱਲੇ ਆ ਪਿਆਰੇ ਦੇ ਘਰੇ ਚਰਨ ਪਾ ਦਈਏ। ਅੰਮ੍ਰਿਤ ਵੇਲੇ ਦਾ ਸਮਾਂ ਕੋਈ 3-4 ਵਜੇ ਦਾ ਤੇ ਕਹਿੰਦੇ ਉਸ ਪਿੰਡ ਦੇ ਨੇੜਿਓਂ ਇੱਕ ਪੰਡਤ ਜੀ ਇਸ਼ਨਾਨ ਕਰਨ ਚੱਲਿਆ ਬਾਹਰ ਨਦੀ ਤੇ। ਸੱਚੇ ਪਾਤਸ਼ਾਹ ਨੇ ਰੋਕਿਆ, ਓ ਰਾਮ ਦਿਆ ਭਗਤਾ। ਕਹਿਣ ਲੱਗਾ, ਹਾਂਜੀ। ਸੁਣਿਆ ਇੱਕ ਇੱਥੇ ਮਸੰਦ ਹੈ, ਪੂਰਨ ਮਸੰਦ, ਉਹਦਾ ਘਰ ਦੱਸ ਸਾਨੂੰ। ਉਹਨੇ ਸੱਚੇ ਪਾਤਸ਼ਾਹ ਦੇ ਪਹਿਲਾਂ ਪੈਰਾਂ ਵੱਲ ਵੇਖਿਆ ਤੇ ਪੈਰਾਂ ਤੋਂ ਲੈ ਕੇ ਤਾਂਹ ਤੱਕ ਵੇਖਿਆ। ਕਹਿੰਦਾ ਜੀ ਐਂ ਤਾਂ ਹੁਣ ਕੀ ਮੈਂ ਦੱਸਾਂ, ਰਾਤ ਨੂੰ ਉਲਝ ਜਾਓਗੇ, ਮੈਂ ਤੁਹਾਨੂੰ ਛੱਡ ਆਉਣਾ। ਜਾ ਕੇ ਸਾਧ ਸੰਗਤ ਦਰਵਾਜ਼ੇ ਤੇ ਛੱਡ ਆਇਆ, ਦਰਵਾਜ਼ਾ ਖੜਕਾਇਆ ਤੇ ਉਹਦਾ ਨੌਕਰ ਜਿਉਣਾ ਬਾਹਰ ਆਇਆ। ਕਹਿਣ ਲੱਗਿਆ, ਤੁਹਾਨੂੰ ਕੋਈ ਮਿਲਣ ਆਏ, ਤੁਹਾਡੇ ਮਹਿਮਾਨ ਨੇ, ਮਿਲੋ। ਇੰਨਾ ਕਹਿ ਕੇ ਪੰਡਤ ਜੀ ਚਲੇ ਗਏ। ਇਹ ਜਿਹੜਾ ਨੌਕਰ ਹੈ ਨਾ ਪੂਰਨ ਮਸੰਦ ਦਾ ਜਿਉਣਾ, ਇਹਨੇ ਕਲਗੀਧਰ ਮਹਾਰਾਜ ਦੇ ਕਾਰਨਾਮੇ, ਚਮਤਕਾਰ, ਕਰਾਮਾਤਾਂ, ਇਤਿਹਾਸ, ਸਾਖੀਆਂ, ਕਹਾਣੀਆਂ ਬਹੁਤ ਕਿੱਸੇ ਸੁਣੇ ਨੇ, ਪਰ ਇਹਨੇ ਕਲਗੀਧਰ ਮਹਾਰਾਜ ਦੇ ਦਰਸ਼ਨ ਨਹੀਂ ਸੀ ਕੀਤੇ। ਪਤਾ ਸਾਰਾ ਕੁਝ ਹੀ ਸੀ, ਆਨੰਦਪੁਰ ਦੀ ਇੱਕ ਇੱਕ ਗੱਲ ਸੁਣੀ ਸੀ ਇਹਨੇ। ਮਹਾਰਾਜ ਅੰਦਰ ਗਏ, ਇਹ ਥੱਲੇ ਦਰਵਾਜ਼ੇ 'ਚ ਸੁੱਤਾ ਹੈ, ਉੱਪਰ ਪੂਰਨ ਮਸੰਦ ਚੁਬਾਰੇ 'ਚ ਸੁੱਤਾ ਹੋਇਆ ਹੈ। ਇਹ ਮਹਾਰਾਜ ਨੂੰ ਕਹਿੰਦਾ, ਜਾਣਦਾ ਨਹੀਂ? ਕਹਿੰਦਾ, ਆਓ ਜੀ, ਬੈਠੋ ਜੀ, ਦੱਸੋ। ਸੱਚੇ ਪਾਤਸ਼ਾਹ ਕਹਿਣ ਲੱਗੇ, ਪੂਰਨ ਮਸੰਦ ਘਰੇ ਆ? ਕਹਿਣ ਲੱਗਾ ਜੀ ਹਾਂ, ਚੁਬਾਰੇ 'ਚ ਸੁੱਤੇ ਪਏ ਆ। ਜਾਓ ਉਹਨੂੰ ਬੁਲਾ ਕੇ ਲਿਆਓ। ਕਹਿਣ ਲੱਗੇ ਜੀ ਬੁਲਾ ਤਾਂ ਮੈਂ ਲਿਆਉਂਗਾ ਤੇ ਮੈਂ ਦੱਸੂਗਾ ਕੀ ਜਦੋਂ ਪੁੱਛਣਗੇ ਵੀ ਕੌਣ ਆਇਆ? ਉੱਥੇ ਫਿਰ ਕਲਗੀਧਰ ਮਹਾਰਾਜ ਕਹਿੰਦੇ ਉਹਨੂੰ ਕਹਿ ਦਈਂ ਆਨੰਦਪੁਰ ਵਾਲਾ ਗੁਰੂ ਆਇਆ। ਆਖੋ ਸਤਨਾਮ। ਜਦੋਂ ਇੰਨੀ ਗੱਲ ਕਹੀ, ਜਿਉਣੇ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਸੱਚੇ ਪਾਤਸ਼ਾਹ ਤੁਸੀਂ? ਉਹ ਕਲਗੀਆਂ ਵਾਲਾ ਜਿਹਦੇ ਬਾਰੇ ਸੁਣਿਆ ਸੀ, ਸ਼ਾਹੀ ਠਾਠ ਬਾਠ ਨਾਲ ਰਹਿੰਦੇ ਨੇ, ਆਨੰਦਪੁਰ ਦਾ ਕਿਲ੍ਹਾ ਜਿਹਦੇ ਕੋਲ, ਜਿਹਦੇ ਕੋਲ ਪ੍ਰਸਾਦੀ ਹਾਥੀ ਹੈ, ਜਿਹਦੇ ਕੋਲ ਘੋੜੇ ਨੇ, ਜਿਹਦੇ ਕੋਲ ਫੌਜਾਂ ਨੇ, ਜਿਹਦੇ ਸਿਰ ਤੇ ਕਲਗੀ ਹੈ, ਜਿਹਦੇ ਕੋਲ ਬਾਜ ਹੈ, ਸਿਰ ਤੇ ਤਾਜ ਹੈ। ਅੱਜ ਉਹ ਰਾਜਾ ਇਸ ਹਾਲਤ 'ਚ ਵੇਖਿਆ, ਜਾਮਾ ਲੀਰੋ ਲੀਰ, ਪੈਰਾਂ 'ਚ ਜੋੜੇ ਨਹੀਂ ਹੈ। ਇਹ ਹਾਲਾਤ ਵੇਖੇ, ਕਹਿੰਦਾ ਜੀ ਮਹਾਰਾਜ ਮੈਂ ਹੁਣੀ ਗਿਆ ਸੱਦ ਕੇ ਲਿਆਉਣਾ। ਭੱਜ ਕੇ ਜ਼ੋਰ ਦੀ ਪੌੜੀਆਂ ਚੜ੍ਹਿਆ, ਦਰਵਾਜ਼ਾ ਜ਼ੋਰ ਦੀ ਖੜਕਾਇਆ, ਬਾਹਰ ਆਓ ਜੀ ਮਾਲਕੋ। ਦਰਵਾਜ਼ਾ ਖੋਲ੍ਹ ਕੇ ਪੂਰਨ ਮਸੰਦ ਕਹਿੰਦਾ, ਕੀ ਗੱਲ ਹੋ ਗਈ, ਕਾਹਦਾ ਰੌਲਾ ਪਾਇਆ? ਕਹਿਣ ਲੱਗਿਆ, ਕਲਗੀਧਰ ਮਹਾਰਾਜ ਆਏ ਨੇ, ਆਜੋ ਭੱਜ ਕੇ ਆਓ, ਬੜੇ ਮਾੜੇ ਹਾਲਾਤ ਨੇ, ਸੱਚੇ ਪਾਤਸ਼ਾਹ ਦੇ ਚਰਨਾਂ 'ਚ ਜੋੜਾ ਨਹੀਂ, ਨਾਲ ਕੋਈ ਫੌਜਾਂ ਨਹੀਂ, ਭੱਜ ਕੇ ਆਓ। ਕਹਿਣ ਲੱਗਾ, ਖੜ ਜਾ ਖੜ ਜਾ, ਰੌਲਾ ਨਾ ਪਾ।
ਕਹਿੰਦਾ ਤੂੰ ਦੱਸ ਤਾਂ ਨਹੀਂ ਦਿੱਤਾ ਵੀ ਮੈਂ ਇੱਥੇ ਹੀ ਆ? ਕਹਿੰਦਾ ਜੀ ਹਾਂ। ਕਹਿੰਦਾ ਜਾ ਫਿਰ ਉਹਨਾਂ ਨੂੰ ਕਹਿ ਦਿਓ ਸਮਾਂ ਮਾੜਾ ਚੱਲਦਾ ਹੈ, ਕਦੇ ਫੇਰ ਆ ਜਿਓ ਜਾਂ ਅਸੀਂ ਕਦੇ ਆ ਜਾਂਗੇ ਅਨੰਦਪੁਰ ਸਾਹਿਬ ਦਰਸ਼ਨ ਕਰਨ। ਆਖੋ ਸਤਨਾਮ। ਜਦੋਂ ਇੰਨੀ ਗੱਲ ਕਹੀ ਸੰਗਤ ਜੀ, ਤੇ ਜਿਹੜਾ ਉਹ ਜਿਉਣਾ ਸੀ ਨਾ, ਹੈਰਾਨ ਹੋ ਗਿਆ। ਉਹਦੇ ਮੂੰਹ ਵੱਲ ਵੇਖਦਾ ਕੋਈ ਐਡਾ ਦੁਸ਼ਟ, ਐਡਾ ਪਾਪੀ, ਗੁਰੂ ਘਰ ਦਾ ਖਾਣ ਵਾਲਾ, ਅੱਜ ਤੱਕ ਇਹਨੇ ਸਾਰਾ ਕੁਝ ਖਾਧਾ ਤੇ ਅੱਜ ਕਹਿੰਦਾ ਗੁਰੂ ਘਰ ਆਇਆ ਤੇ ਗੁਰੂ ਨੂੰ ਕਹਿੰਦਾ ਵੀ ਗੁਰੂ ਚਲਿਆ ਜਾਵੇ। ਓਏ ਉੱਤੋਂ ਉੱਤੋਂ ਵਡਿਆਈਆਂ ਕਰਦਾ ਸੀ, ਦਿਖਾਵੇ ਦਾ ਪਿਆਰ ਸੀ, ਪਿਆਰ ਮਾਇਆ ਨਾਲ ਸੀ, ਪੈਸੇ ਨਾਲ ਸੀ। ਸਮਾਂ ਦੱਸਦਾ ਅਸਲੀ ਮਿੱਤਰਤਾ। ਜਦੋਂ ਬੰਦੇ ਤੇ ਸਮਾਂ ਮਾੜਾ ਚੱਲਦਾ, ਕੌਣ ਨਾਲ ਖੜਦਾ? ਤੇ ਸਾਧ ਸੰਗਤ, ਜਿਉਣਾ ਵਾਪਸ ਮੁੜਿਆ ਤੇ ਪੌੜੀਆਂ ਹੌਲੀ ਹੌਲੀ ਉਤਰਦਾ, ਦਿਲ ਟੁੱਟ ਗਿਆ, ਉਤਰਿਆ ਨਹੀਂ ਜਾ ਰਿਹਾ ਕਿ ਮੈਂ ਮਹਾਰਾਜ ਨੂੰ ਜਾ ਕੇ ਕੀ ਆਖੂੰਗਾ। ਤੇ ਸੱਚੇ ਪਾਤਸ਼ਾਹ ਦੂਰੋਂ ਜਿਉਣੇ ਨੂੰ ਵੇਖ ਕੇ ਕਹਿੰਦੇ ਆ ਜਾ ਜਿਉਣਿਆ ਥੱਲੇ, ਕਿਉਂਕਿ ਟਿਕੀ ਹੋਈ ਰਾਤ ਸੀ। ਮਹਾਰਾਜ ਕਹਿੰਦੇ ਮੈਂ ਸਾਰਾ ਕੁਝ ਸੁਣ ਲਿਆ। ਓਏ ਇਹ ਕਹਿੰਦਾ ਹੁੰਦਾ ਸੀ ਮਹਾਰਾਜ ਮੇਰੇ ਘਰ ਆਓ, ਮੇਰੇ ਘਰ ਚਰਨ ਪਾਓ, ਅਸੀਂ ਤਾਂ ਤਾਂ ਆਏ ਸੀ, ਸਾਨੂੰ ਕੀ ਲੋੜ ਸੀ। ਜਿਉਣਾ ਚਰਨਾਂ ਨੂੰ ਫੜ ਕੇ ਰੋ ਪਿਆ, ਮਹਾਰਾਜ ਅੱਜ ਤੱਕ ਮੈਂ ਆਪਣੀ ਕਦੇ ਗਰੀਬੀ ਦਾ ਦੁੱਖ ਨਹੀਂ ਮਨਾਇਆ, ਪਰ ਅੱਜ ਦੁੱਖ ਹੋ ਰਿਹਾ ਹੈ। ਕਾਸ਼ ਮੇਰੇ ਕੋਲ ਕੋਈ ਝੁੱਗੀ ਝੋਂਪੜੀ ਕੁੱਲੀ ਹੁੰਦੀ ਤੇ ਮੈਂ ਆਪਣੇ ਕੋਲ ਰੱਖ ਲੈਂਦਾ, ਤੁਹਾਡੀ ਸੇਵਾ ਕਰਦਾ। ਮਹਾਰਾਜ ਤੁਸੀਂ ਬੈਠੋ, ਜਾਇਓ ਨਾ। ਚਰਨ ਧੋਤੇ, ਲੋੜ ਅਨੁਸਾਰ ਸੇਵਾ ਕੀਤੀ। ਮਹਾਰਾਜ ਕਹਿੰਦੇ ਹੁਣ ਅਸੀਂ ਚੱਲੇ ਆਂ। ਜਿਉਣਾ ਕਹਿੰਦਾ ਮੈਂ ਵੀ ਨਾਲ ਹੀ ਜਾਣਾ, ਮੈਨੂੰ ਵੀ ਲੈ ਚੱਲੋ, ਅੱਜ ਤੋਂ ਬਾਅਦ ਮੈਂ ਦੁਸ਼ਟ ਦੇ ਨੌਕਰੀ ਨਹੀਂ ਕਰਨੀ ਇੱਥੇ। ਸੱਚੇ ਪਾਤਸ਼ਾਹ ਜਦੋਂ ਤੁਰਨ ਲੱਗੇ, ਮਹਾਰਾਜ ਕਹਿੰਦੇ ਨਹੀਂ ਜਿਉਣਿਆ, ਤੂੰ ਜੋ ਕਰਨਾ ਕਰ, ਪਰ ਸਾਡੇ ਨਾਲ ਨਹੀਂ ਜਾਣਾ ਤੂੰ, ਤੂੰ ਆਪਣੀ ਹੋਰ ਕੋਈ ਨੌਕਰੀ ਕਰ ਲਈ। ਪਰ ਉੱਥੇ ਇੱਕ ਟਿੰਡ ਲੈ ਕੇ ਉਹਨੂੰ ਰੱਸੀਆਂ ਬੰਨ੍ਹ ਕੇ ਉਸ ਟਿੰਡ ਤੇ ਅਗਨੀ ਪਾ ਕੇ ਦਿੱਤੀ ਤੇ ਮਹਾਰਾਜ ਉਹ ਲੈ ਕੇ ਤੁਰੇ ਗਏ ਸੇਕਦੇ ਹੋਏ। ਪਰ ਇੱਧਰ ਜਿਉਣਾ ਉਸ ਦਿਨ ਤੋਂ ਉਸ ਘਰ ਨੂੰ ਛੱਡ ਗਿਆ, ਮਸੰਦ ਦਾ ਖਹਿੜਾ ਛੱਡਿਆ। ਤੇ ਸਾਧ ਸੰਗਤ ਉਹੀ ਟਿੰਡ ਲੈ ਕੇ ਮਹਾਰਾਜ ਨਿੱਘੀ ਟਿੰਡ ਦਾ ਸਰ੍ਹਾਣਾ ਲਾ ਕੇ ਮਾਛੀਵਾੜੇ ਆਰਾਮ ਕਰਦੇ ਨੇ। ਸ੍ਰੀ ਸਾਹਿਬ ਨੂੰ ਘੁੱਟ ਕੇ ਹੱਥ 'ਚ ਫੜਿਆ, ਸੀਨੇ ਨਾਲ ਲੈ ਕੇ ਥੋੜ੍ਹਾ ਜਿਹਾ ਆਰਾਮ ਕੀਤਾ। ਉਧਰੋਂ ਭਾਈ ਪਿਆਰੇ ਦਇਆ ਸਿੰਘ, ਧਰਮ ਸਿੰਘ ਤੇ ਭਾਈ ਮਾਨ ਸਿੰਘ ਤੁਰੇ ਆਉਂਦੇ ਨੇ ਤੇ ਮਾਛੀਵਾੜੇ ਉਸ ਅਕਾਲ ਪੁਰਖ ਨੂੰ ਇੱਕ ਪਿਆਰ ਭਰਿਆ ਸੰਦੇਸ਼ ਦਿੰਦੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦੇ ਓਢਣ ਨਾਗ ਨਿਵਾਸਾਂ ਦੇ ਰਹਿਣਾ। ਤੇਰੇ ਤੋਂ ਬਗੈਰ ਆ ਜਿਹੜੀਆਂ ਠੰਡ 'ਚ ਰਜਾਈਆਂ ਓੜ੍ਹਦੇ ਆ, ਸਾਨੂੰ ਤਾਂ ਇਹ ਲੱਗਦਾ ਵੀ ਅਸੀਂ ਸੱਪਾਂ ਦਾ ਨਾਗਾਂ ਦਾ ਸੰਗ ਕਰ ਲਿਆ।
ਕਹਿੰਦੇ ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ। ਕਸਾਈਆਂ ਵਾਲਾ ਵਿੰਗ ਕਹਿੰਦੇ ਜਿਹੜਾ ਸੂਰ ਨੂੰ ਮਾਰਨ ਵਾਸਤੇ, ਸੂਰ ਨੂੰ ਵੱਢਣ ਵਾਸਤੇ ਵਰਤਿਆ ਜਾਂਦਾ ਹੈ। ਕਹਿੰਦੇ ਤੇਰੇ ਤੋਂ ਬਗੈਰ, ਤੇਰੀ ਯਾਦ ਤੋਂ ਬਗੈਰ ਐਂ ਲੱਗਦਾ ਵੀ ਸਾਨੂੰ ਕਸਾਈ ਦਾ ਬਿੰਗ ਵੱਜ ਰਿਹਾ ਹੈ। ਪਿਆਰ ਵਾਲਿਆਂ ਦੀ ਗੱਲ ਹੈ। ਕਹਿੰਦੇ ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਕਹਿੰਦੇ ਸਾਨੂੰ ਯਾਰ ਦਾ ਸੱਥਰ ਚੰਗਾ, ਕਿਸੇ ਖੇੜੇ ਖੁਸ਼ੀ ਖੇੜਿਆਂ ਦੀਆਂ ਥਾਵਾਂ ਮਹਿਲਾਂ ਤੋਂ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਸਾਧ ਸੰਗਤ, ਇਤਿਹਾਸ ਬਹੁਤ ਲਵੇਰਾ ਹੈ। ਉੱਥੇ ਫਿਰ ਗੁਲਾਬਾ ਤੇ ਪੰਜਾਬਾ ਵੀ ਆਉਂਦੇ ਆ, ਗੁਲਾਬੇ ਤੇ ਪੰਜਾਬੇ ਦੇ ਘਰ ਜਾਂਦੇ ਆ। ਉੱਥੋਂ ਫਿਰ ਮਹਾਰਾਜ ਗਨੀ ਖਾਂ ਤੇ ਨਬੀ ਖਾਂ ਕੋਲ ਜਾਂਦੇ ਆ। ਉਸ ਤੋਂ ਅੱਗੇ ਫਿਰ ਮਹਾਰਾਜ ਆਪਣਾ ਇੱਕ ਹੋਰ ਰੂਪ ਧਾਰਨ ਕਰਦੇ ਆ।